ਚਲੋ।
ਓਕੇ। ਹੈਲੋ ਜੀ, Sat Shree Akal ਸਾਰਿਆਂ ਨੂੰ। Sukh Vlogs Boparai channel ਤੇ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ ਜੀ? ਸਾਰਿਆਂ ਨੂੰ Sat Shree Akal g। ਅੱਜ ਦਿਨ ਸ਼ਨੀਵਾਰ ਤੇ ਹੋ ਗਿਆ 4:30 ਵਜੇ ਦਾ ਟਾਈਮ ਤੇ ਤਰੀਕ ਹੈਗੀ ਅੱਜ 24 ਜੀ ਤੇ ਹੋ ਗਿਆ ਸ਼ਾਮ ਦਾ ਟਾਈਮ। ਤੇ ਹਜੇ ਜਿੱਦਾਂ ਕਾਫੀ ਧੁੱਪ ਲੱਗੀ ਹੋਈ ਆ ਤੇ ਸਵੇਰੇ ਇੰਨੀ ਜਾਣੀ ਧੁੰਦ ਸੀਗੀ ਵੀ ਬਹੁਤ ਜ਼ਿਆਦਾ, ਵੀ ਇੱਦਾਂ ਲੱਗਦਾ ਸੀ ਵੀ ਅੱਜ ਧੁੰਦ ਹਟਣੀ ਨਹੀਂ ਹੈਗੀ, ਪਰ ਫਿਰ ਵੀ ਦਿਨ ਲੱਗ ਗਿਆ ਸਵੇਰੇ ਸਵੇਰੇ ਉੱਦਾਂ। ਤੇ ਘਰ ਦੇ ਕੰਮ ਕਾਰ ਆਪਾਂ ਨਿਬੇੜ ਲਏ ਆ, ਪੱਠੇ ਪੁੱਠੇ ਪਾਏ ਆ, ਤਾਂ ਹੁਣ ਵੱਢ ਕੇ ਰੱਖ ਲਏ ਆ ਤੇ ਐਡਵਾਂਸ ਦੇ ਪੱਠੇ ਵੱਢ ਕੇ ਰੱਖ ਲਈਦੇ ਆ ਤੇ ਸੌਖਾ ਰਹਿੰਦਾ ਆ। ਤੇ ਕੱਲ੍ਹ ਹੈਗਾ ਐਤਵਾਰ, ਕੱਲ੍ਹ 26 ਜਨਵਰੀ ਆ। ਮੈਂ ਕਿਹਾ ਸੋਮਵਾਰ ਛੁੱਟੀ ਜੋ ਤੁਹਾਨੂੰ ਹਨਾ ਹੋਣੀ ਚਾਹੀਦੀ ਆ, ਕਿਉਂਕਿ ਕੱਲ੍ਹ ਐਤਵਾਰ ਆ ਗਿਆ ਨਾ। ਤੇ ਆ ਚਲੀਏ ਹੁਣ, ਚੱਲਦੇ ਉਧਰ ਨੂੰ ਤੇ ਮੂਲੀਆਂ ਲੈ ਆਈਏ ਹਨਾ। ਤੇ ਆਓ ਤੁਹਾਨੂੰ ਕਰਾਉਂਦੇ ਖ਼ੇਤਾਂ ਦੀ ਸੈਰ। ਤੇ ਡਾਕਟਰ ਸਾਹਿਬ ਉਧਰ ਹੀ ਆ। ਤੇ ਧੁੱਪ ਬਹੁਤ ਤਿੱਖੀ ਆ, ਵਧੀਆ ਲੱਗਦੀ ਧੁੱਪ, ਪਰ ਨਾਲ ਨਾਲ ਹਵਾ ਵੀ ਚੱਲਦੀ ਆ ਇਹਦੇ। ਤੇ ਹੁਣ ਚੱਲਦੇ ਉਧਰਲੀ ਸਾਈਡ। ਤੇ ਜੋਤ ਨੇ ਅੱਜ ਪਾਇਆ ਟਰੈਕ ਸੂਟ ਤੇ ਗਰਮ ਟਰੈਕ ਸੂਟ, ਇਹ ਪਿਛਲੇ ਸਾਲ ਦਾ ਸੀਗਾ। ਚਲੋ ਮੈਂ ਗਾਂਹ ਤਾਂ ਆਉਣਾ ਨਹੀਂ ਹੈਗਾ ਹੁਣ ਇਹ ਅਗਲੇ ਸਾਲ 'ਚ ਹਨਾ। ਚਲੋ ਹੁਣ ਘਰੇ ਪਾ ਲਓ ਇਹਨੂੰ। ਤੇ ਦੇਖੋ ਕਿੰਨੇ ਸੋਹਣੇ ਹਰੇ ਹਰੇ ਫੁੱਲ, ਕਿੰਨੇ ਵਧੀਆ ਲੱਗਦੇ ਆ। ਤੇ ਮੇਰੇ ਖਿਆਲ ਚਿੜੀਆਂ ਵਿੱਚ ਇਹਦੀਆਂ ਨਿੱਕੀ ਨਿੱਕੀਆਂ ਘੁੰਮਣ ਡਈਆਂ ਬੱਚੀਆਂ ਜੀਆਂ।
ਆ ਪੇੜ ਵੀ ਸੁੱਕ ਗਏ ਯਾਰ।
ਕਿਹੜੇ? ਅੱਛਾ, ਚਲੋ ਕੋਈ ਨਹੀਂ।
ਮੈਂ ਅੰਬ ਖਾਣੇ।
ਤੇ ਸ਼ਾਮ ਨੂੰ ਅਸੀਂ 7:30 ਵਜੇ ਲਾਈਵ ਆਉਂਦੇ ਹੁੰਦੇ ਹਾਂ। ਤੁਸੀਂ ਸਾਰੇ ਹੀ ਮੇਰੇ ਗਾਈਜ਼, ਭੈਣਾਂ, ਭਰਾ ਹਨਾ, ਸਾਡੇ ਲਾਈਵ 'ਚ ਆਇਆ ਕਰੋ, ਬਹੁਤ ਵਧੀਆ ਲੱਗਦਾ ਤੁਸੀਂ ਗੱਲਾਂ ਬਾਤਾਂ ਕਰਦੇ ਸਾਡੇ ਨਾਲ ਤੇ ਕਮੈਂਟ ਛੱਡਦੇ ਹਨਾ। ਤੇ ਨਵੇਂ ਨਵੇਂ ਸਾਡੇ ਲਾਈਵ 'ਚ ਆਉਂਦੇ ਆ ਸਾਡੇ ਗਾਈਜ਼, ਭਰਾ, ਭੈਣ, ਜਿਨ੍ਹਾਂ ਨੂੰ ਨਹੀਂ ਪਤਾ ਉਹ ਸਾਡੇ ਫਿਰ ਪਿੰਡ ਬਾਰੇ ਪੁੱਛਦੇ ਆ ਤੁਸੀਂ ਕਿਹੜੇ ਪਿੰਡੋਂ ਆ। ਚਲੋ ਜਿਹੜੇ ਸਾਡੇ ਲਾਈਵ 'ਚ ਆਉਂਦੇ ਉਹਨਾਂ ਨੂੰ ਸਾਡੇ ਬਾਰੇ ਪਤਾ ਹੀ ਆ ਨਾ। ਤੇ ਬਹੁਤ ਵਧੀਆ ਵਧੀਆ ਲੱਗਦਾ ਆ, ਟਾਈਮ ਦਾ ਨਹੀਂ ਪਤਾ ਲੱਗਦਾ ਹੈਗਾ। ਤੇ ਪੱਕਾ 7:30 ਵਜੇ ਤੁਸੀਂ ਸਾਡੇ ਲਾਈਵ 'ਚ ਆਇਆ ਕਰੋ ਤੇ ਗੱਲਾਂ ਬਾਤਾਂ ਕਰਿਆ ਕਰੋ ਜੀ। ਦੇਖੋ ਕਣਕ ਕਿੰਨੀ ਸੋਹਣੀ ਹਰੀ ਹਰੀ ਤੇ ਵਧੀਆ ਲੱਗਦੀ ਆ। ਹਰੇ ਹਰੇ ਘਾਹ ਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰਿਓ ਵੇ ਬਾਪੂ ਕੱਲਾ ਮੱਝਾਂ ਚਾਰਦਾ ਹਨਾ, ਬੋਲੀਆਂ ਹੁੰਦੀਆਂ। ਤੇ ਹੁਣ ਤੋੜ ਲਈਏ ਮੂਲੀਆਂ, ਪਰੌਂਠੇ ਪਰੌਂਠੇ ਪਕਾਉਣ ਸਵੇਰ ਨੂੰ ਐਤਵਾਰ ਨੂੰ। ਹਾਂਜੀ। ਚੱਲ ਤੋੜ ਲੈ ਮਟਰ ਖਾਣ ਨੂੰ ਹੁਣ ਮਿੱਠੇ ਮਿੱਠੇ। ਵਧੀਆ ਲੱਗਦੀ ਆ। ਦੇਖੋ ਜੀ ਮੂਲੀਆਂ ਤੇ ਆ ਤੁੜਕਾ ਹਰਾ ਵੀ ਆਪਾਂ ਤੋੜ ਕੇ ਰੱਖ ਲਿਆ ਦਾ। ਤੇ ਇਧਰ ਮੋੜੇ ਅਸੀਂ ਪਾਣੀ ਘਰ ਰੌਣੀ ਕੀਤੀ ਸੀਗੀ, ਕਣਕ ਨੂੰ ਲਾਇਆ ਸੀਗਾ ਪਾਣੀ ਤੇ ਖਾਦ ਖੁਦ ਪਾਈ ਸੀ ਪਹਿਲਾਂ।
ਤਾਂ ਡਾਕਟਰ ਸਾਹਿਬ ਅੱਗੇ ਅੱਗੇ ਜਾਣ ਡੇ ਤੇ ਹੁਣ ਅਸੀਂ ਚੱਲੇ ਆਂ ਘਰ ਨੂੰ। ਤੇ ਦੇਖੋ ਰਾਇ ਸਰੋਂ ਦੀ ਗੰਦਲਾਂ ਹੋਰ ਹੋਈਆਂ ਪਈਆਂ ਤੇ ਸਾਗ ਥੋੜ੍ਹਾ ਜਿਹਾ ਪਿਆ ਕੌਲੀ ਕੁ, ਉਹ ਖਾ ਕੇ ਤੇ ਫਿਰ ਹੋਰ ਲਿਜਾਵਾਂਗੇ। ਸਾਗ ਬਹੁਤ ਓਕੇ ਬਣਦਾ, ਵਧੀਆ ਬਣਦਾ। ਹੋਰ ਸੁਣਾਓ ਜੀ, ਸਭ ਠੀਕ ਠਾਕ ਹੋ? ਵਧੀਆ।
ਕੱਢ ਕੱਢ ਖਾਈ ਜਾਂਦਾ।
ਹਾਂ ਹਾਂ, ਖਾ ਲਾ ਖਾ ਲਾ।
ਆ ਬਾਅਦ ਲੱਗਾ ਸਬਜ਼ੀ ਆ ਕੇ।
ਦੇਖੋ ਜੀ, ਕਿਤੇ ਜਾਣ ਬਾਰੇ ਸੋਚੀਦਾ ਤਾਂ ਉਹ ਫਿਰ ਕੋਈ ਨਾ ਕੋਈ ਕੰਮ ਪੈ ਜਾਂਦਾ ਆ। ਜੋਤ ਕੋਲ ਹੈ ਮੇਰਾ ਖਿਆਲ ਚਾਬੀ ਐਕਟਿਵਾ ਦੀ, ਇਹਦੇ ਕੋਲ ਹੀ ਆ।
ਨਹੀਂ, ਵਿੱਚ ਰਹਿ ਗਈ ਆ।
ਅੱਛਾ। ਦੇਖੋ ਜੀ, ਸੂਰਾਂ ਤੋਂ ਟੰਗੇ ਆ ਬੋਰੇ ਤੇ ਸੂਰ ਫਿਰ ਬਹੁਤ ਖਰਾਬੀ ਕਰਦੇ ਆ, ਫਿਰ ਆੜਾ ਊੜਾ ਢਾਹ ਦਿੰਦੇ ਆ ਤੇ ਮੁਸ਼ਕਲ ਹੋ ਜਾਂਦਾ ਬਹੁਤ ਆੜਾ ਬਣਾਉਣੀ ਆ, ਹਨਾ। ਹੁਣ ਸਾਡੇ ਲਾਗੇ ਕਮਾਦ ਵੀ ਤਕਰੀਬਨ ਵਾਢੀ ਹੋ ਚੁੱਕੇ ਆ, ਯਾਨੀ ਪੱਧਰਾ ਹੋ ਚੁੱਕਾ ਆ। ਉਹਨਾਂ ਨੂੰ ਪੂਰੀ ਜਗ੍ਹਾ ਮਿਲ ਜਾਂਦੀ ਆ ਲੁਕਣ ਲੁਕਣ ਨੂੰ, ਹਨਾ। ਤਾਂ ਚਲੇ ਜੇ ਪਾਣੀ ਜਾਨਵਰ ਜਨਵਰ ਪੀ ਲੈਂਦੇ ਨਾ ਤੇ ਚਲੋ ਵਧੀਆ ਰਹਿੰਦਾ। ਆ ਬਾਲਣ ਚੱਕਣ ਆਇਆ ਸੀ ਤੇ ਚੱਕ ਨਹੀਂ ਹੁੰਦਾ, ਟਾਈਮ ਲੱਗਦਾ ਨਹੀਂ ਹੈਗਾ। ਪਿਛਲੇ ਸਾਲ ਸਾਡਾ ਬਾਲਣ ਚੋਰੀ ਹੋ ਗਿਆ ਸੀ, ਚੱਕਣ ਦੀ ਅਣਗਹਿਲੀ ਹੋ ਜਾਂਦੀ ਆ। ਤਾਂ ਦੇਖੋ ਸਰ੍ਹੋਂ ਦੇ ਫੁੱਲ ਕਿੰਨੇ ਸੋਹਣੇ ਹਰੇ ਹਰੇ ਲੱਗਦੇ ਪਏ ਆ। ਹੈਲੋ ਜੀ, Sat Shree Akal g. 8:30 ਵਜੇ ਦਾ ਹੋ ਗਿਆ ਟਾਈਮ। ਦੇਖੋ ਜੀ, ਅੱਜ ਸਵੇਰੇ ਸਵੇਰੇ ਹਨੇਰੇ ਹਨੇਰੇ ਮੈਂ ਮਸ਼ੀਨ ਚਲਾ ਲਈ ਤੇ ਧੋ ਲਏ ਕੱਪੜੇ, ਨਾਲੇ ਨਹਾ ਲਿਆ ਸਿਰ। ਤੇ ਦੇਖੋ ਜੀ, ਸਵੇਰੇ ਸਵੇਰੇ ਠੰਡਾ ਨਹੀਂ ਪਾਣੀ ਹੁੰਦਾ ਹੈਗਾ, ਨਿੱਘਾ ਪਾਣੀ ਹੁੰਦਾ। ਕੱਪੜੇ ਧੋਣ ਦਾ, ਸਿਰ ਨਹਾਉਣ ਦਾ ਬੜਾ ਹੀ ਵਧੀਆ ਲੱਗਦਾ ਆ। ਤੇ ਜਦੋਂ ਆਪਾਂ ਥੋੜ੍ਹਾ ਚਿਰ ਫਿਰ ਅਟ ਕੇ ਨਹਾਉਂਦੇ ਹਾਂ ਜਾਂ ਕੱਪੜੇ ਧੋਂਦੇ ਹਾਂ, ਫਿਰ ਠੰਡ ਲੱਗਦੀ, ਸਵੇਰੇ ਸਵੇਰੇ ਮਹਿਸੂਸ ਨਹੀਂ ਹੁੰਦਾ ਹੈਗਾ। ਨਿੱਘਾ ਪਾਣੀ ਹੁੰਦਾ, ਟੂਟੀ ਆਈ ਹੁੰਦੀ ਆ ਔਰ ਨਿੱਘਾ ਪਾਣੀ ਹੁੰਦਾ ਮਤਲਬ ਮੋਟਰ ਦਾ ਵੀ, ਹੈ ਨਾ। ਤੇ ਤੁਸੀਂ ਗਾਇਸ, ਭੈਣੋ, ਭਰਾਵੋ, ਤੁਸੀਂ ਨਹਾਉਣ ਤੋਂ ਪਹਿਲਾਂ ਨਾ ਅੱਧਾ ਘੰਟਾ ਆਪਣੇ ਸਿਰ ਨੂੰ ਤੇਲ ਲਾ ਲਿਆ ਕਰੋ, ਚਾਹੇ ਸਰ੍ਹੋਂ ਦਾ ਹੋਵੇ, ਚਾਹੇ ਆਂਵਲਾ ਹੋਵੇ ਤੇ ਚਾਹੇ ਨਿਹਾਰ ਹੋਵੇ ਤੇ ਚਾਹੇ ਬਦਾਮਾਂ ਦਾ, ਜਿਹੜਾ ਤੁਸੀਂ ਤੇਲ ਲਾਉਂਦੇ ਆ ਨਾ, ਕੁਛ ਵੀ ਲਾਉਂਦੇ ਆ, ਨਿਹਾਰ ਤੇਲ ਲਾਉਂਦੇ ਆ ਤੇ ਨਾਰੀਅਲ ਤੇਲ ਲਾਉਂਦੇ ਆ, ਜ਼ਰੂਰ ਸਿਰ ਨਹਾਉਣ ਤੋਂ ਪਹਿਲਾਂ ਤੇਲ ਲਾਇਆ ਕਰੋ, ਤੁਹਾਡੇ ਵਾਲ ਮਜ਼ਬੂਤ ਔਰ ਕਾਲੇ ਹੋਇਆ ਕਰਨਗੇ, ਹੈ ਨਾ। ਤੇ ਅੱਜ ਕੱਲ੍ਹ ਆਪਾਂ ਬਹੁਤ ਇਗਨੋਰ ਕਰਦੇ ਹਾਂ ਵਾਲਾਂ ਨੂੰ ਤੇਲ ਲਾਉਣਾ, ਪਰ ਨਹੀਂ, ਜੜ੍ਹਾਂ ਮਜ਼ਬੂਤ ਹੁੰਦੀਆਂ, ਤੇਲ ਲਾਉਣਾ ਆਪਣੇ ਵਾਲਾਂ ਨੂੰ ਜ਼ਰੂਰੀ ਚਾਹੀਦਾ ਆ। ਤੇ ਮੈਂ ਵੀ ਇੱਦਾਂ ਹੀ ਕਰਦੀ ਹੁੰਦੀ ਹਾਂ। ਤੇ ਕੁਛ ਚਿਰ ਮੈਂ ਤੇਲ ਪਹਿਲਾਂ ਸਿਰ ਨੂੰ ਤੇਲ ਲਾ ਕੇ ਇਹਨੂੰ ਜੜ੍ਹਾਂ 'ਚ ਪਚਾ ਲਈਦਾ ਹੁੰਦਾ ਤੇਲ, ਹੈ ਨਾ, ਤੇ ਫਿਰ ਕੰਮ ਕਾਰ ਕਰਦੇ ਰਹਿਣਾ ਤੇ ਵਧੀਆ ਲੱਗਦਾ। ਫਿਰ ਬਾਅਦ 'ਚੋਂ ਤੇਲ ਲਾਓ ਜਾਂ ਨਾ ਲਾਓ, ਬਾਅਦ 'ਚੋਂ ਨਹੀਂ ਲੋੜ ਪੈਂਦੀ ਹੈਗੀ ਜਿੰਨੀ ਜਾਣੀ ਪਹਿਲਾਂ ਹੁੰਦੀ ਆ। ਤੇ ਦੇਖੋ ਜੀ, ਹਾਊਸ ਵਾਈਫ ਭੈਣਾਂ ਮੇਰੀਆਂ ਦਾ ਔਨ ਡਿਊਟੀ ਹੁੰਦੀ ਆ ਨਾ, ਭਾਵੇਂ ਅੱਜ ਸੰਡੇ ਹੀ ਆ, ਤੇ ਉਹਨਾਂ ਦਾ ਕੰਮ ਤਾਂ ਉਹੀ ਹੁੰਦਾ ਆ, ਚਾਹੇ ਸੰਡੇ ਹੋਵੇ ਚਾਹੇ ਮੰਡੇ ਹੋਵੇ, ਹੈ ਨਾ।
ਤੇ ਇਹ ਵੀ ਗੱਲ ਆ, ਜਦੋਂ ਆਪਾਂ ਸਾਰੇ ਜਣੇ ਛੋਟੇ ਛੋਟੇ ਹੁੰਦੇ ਸੀਗੇ ਤਾਂ ਆਪਾਂ ਨੂੰ ਐਤਵਾਰ ਦਾ ਹੁੰਦਾ ਸੀ ਛੁੱਟੀ ਵਾਲੇ ਦਿਨ, ਕਹਿਣਾ ਨਹਾ ਲਓ, ਕੱਪੜੇ ਧੋ ਲਓ, ਤੇ ਕਿੰਨਾ ਕੰਮ ਹੁੰਦਾ ਸੀਗਾ। ਤਾਂ ਬਾਜਾਂ ਮਾਰਨੀਆਂ ਮੰਮੀਆਂ ਨੇ, ਆ ਜਾਓ, ਭੱਜੇ ਆਓ, ਨਹਾ ਲਓ, ਕੱਪੜੇ ਧੋ ਲਓ, ਰੋਟੀ ਖਾ ਲਓ, ਤੇ ਪਿੱਛੇ ਪਿੱਛੇ ਘੁੰਮਣਾ। ਬੜਾ ਸੋਹਣਾ ਵਧੀਆ ਸੀਗਾ ਉਹ ਟਾਈਮ। ਤੇ ਪੁਰਾਣੇ ਯਾਦਾਂ ਜਦੋਂ ਚੇਤੇ ਆਉਂਦੀਆਂ ਤਾਂ ਬੜਾ ਹੀ ਆਪਣੇ ਆਪ ਨੂੰ ਹੁੰਦਾ ਵੀ ਹੁਣ ਦਾ ਸਮਾਂ ਕਿੰਨਾ ਫਰਕ ਪੈ ਗਿਆ ਨਾ, ਤੇ ਉਹ ਸਮਾਂ ਕਿੰਨਾ ਵਧੀਆ ਹੁੰਦਾ ਸੀਗਾ। ਤੇ ਉਦੋਂ ਉਸ ਸਮੇਂ 'ਚ ਇੰਟਰਨੈਟ ਨਹੀਂ ਹੁੰਦਾ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਹੁੰਦਾ, ਇੰਨੇ ਭੋਲੇ ਨਹੀਂ ਹੁੰਦੇ ਸੀ ਨਿਆਣੇ, ਮਿੱਟੀ 'ਚ ਖੇਡੀ ਜਾਣਾ ਤੇ ਕੋਈ ਇੱਦਾਂ ਭੇਦਭਾਵ ਹੁੰਦਾ ਨਹੀਂ ਸੀਗਾ। ਹੁਣ ਤਾਂ ਬਹੁਤ ਫਰਕ ਹੈ, ਹੁਣ ਤਾਂ ਬਸ ਨਿਆਣਿਆਂ ਨੂੰ ਖੇਡਾਂ ਦਾ ਘੱਟ ਪਤਾ ਆ ਜਿੰਨੀਆਂ ਉਹਨਾਂ ਨੂੰ ਗੇਮਾਂ ਦਾ ਪਤਾ ਆ। ਤੇ ਸਾਨੂੰ ਪਤਾ ਨਹੀਂ ਸੀ ਹੁੰਦਾ ਗੇਮਾਂ ਕੀ ਹੁੰਦੀਆਂ, ਕਿੱਦਾਂ ਖੇਡੀਦਾ, ਕਿੱਦਾਂ ਨਹੀਂ ਖੇਡੀਦਾ ਹੁੰਦਾ ਸੀਗਾ। ਤੇ ਬਹੁਤ ਫਰਕ ਹੋ ਗਿਆ ਹੁਣ ਦੇ ਟਾਈਮ ਦਾ। ਚਲੋ ਖੈਰ, ਸਮਾਂ ਹੁਣ ਵੀ ਨਹੀਂ ਮਾੜਾ, ਤੇ ਆਪਾਂ ਵਰਤਣਾ ਕਿੱਦਾਂ ਕਿੱਦਾਂ ਨਹੀਂ, ਉਹ ਆਪਣੇ ਡਿਪੈਂਡ ਕਰਦਾ ਆ। ਦੇਖੋ ਜੀ, ਇੱਧਰ ਮੈਂ ਫਿਰ ਮਸ਼ੀਨ ਕੱਪੜੇ ਧੋ ਕੇ ਤੇ ਫਿਰ ਮੈਂ ਢੱਕਣ ਖੁੱਲ੍ਹਾ ਛੱਡਤਾ, ਥੋੜ੍ਹੀ ਹਵਾ ਲੱਗ ਜਾਵੇ। ਜੇ ਆਪਾਂ ਇੱਦਾਂ ਬੰਦ ਕਰ ਦਿੰਦੇ ਕੱਪੜੇ ਧੋ ਕੇ ਤਾਂ ਮਸ਼ੀਨ ਫਿਰ ਹਵਾੜ ਜਿਹੀ ਆਉਂਦੀ ਆ, ਸਮੈਲ ਜਿਹੀ ਆਉਂਦੀ ਆ, ਤਾਂ ਫਿਰ ਇੱਦਾਂ ਵਧੀਆ ਰਹਿੰਦਾ। ਫਿਰ ਉਹ ਥਾਂ ਵੀ ਧੋ ਲਿਆ ਤੇ ਸਵੇਰੇ ਸਵੇਰੇ ਆਪਣੇ ਆਪ ਮੈਂ ਕੰਮ ਕਾਰ ਖਤਮ ਕਰ ਲਿਆ। ਹੁਣ ਰੋਟੀ ਦਾ ਹੁਣ ਕਰਨਾ ਆ ਤੇ ਇੱਕ ਸਫਾਈਆਂ ਦਾ ਬਸ ਝਾੜੂ ਦਾ ਮਾੜਾ ਮੋਟਾ ਹੈਗਾ, ਉਹ ਕਰ ਲੈਣਾ ਆ। ਤੇ ਕੱਪੜਿਆਂ ਸੀਗਾ ਮੈਨੂੰ ਮੇਨ ਗੱਲ, ਚਲੋ ਮੈਂ ਕਿਹਾ ਕੱਪੜੇ ਅੱਜ ਸਵੇਰੇ ਸਵੇਰੇ ਧੋਵਾਂਗੇ ਤੇ ਨਾਲ ਸੁਕਾ ਤੇ ਹੁਣ ਸਾਰਾ ਦਿਨ ਧੁੱਪ ਲੱਗਣੀ ਆ ਤੇ ਕੋਈ ਟੈਨਸ਼ਨ ਨਹੀਂ ਕਰਾ ਲੈਣੇ। ਵਰਦੀਆਂ ਵੀ ਸੀਗੀਆਂ। ਤੇ ਵੈਸੇ ਅੱਜ ਤੇ ਸੋਮਵਾਰ ਆ, ਸੌਰੀ, ਐਤਵਾਰ ਆ, 26 ਜਨਵਰੀ ਅੱਜ ਆ ਗਈ, ਕੱਲ੍ਹ ਛੁੱਟੀ ਹੋਣੀ ਚਾਹੀਦੀ, 26 ਜਨਵਰੀ ਦੀ ਹੁੰਦੀ ਹੁੰਦੀ ਆ, ਅਚਾਨਕ ਐਤਕੀ ਐਤਵਾਰ ਆ ਗਿਆ ਨਾ, ਤੇ ਹੋ ਸਕਦਾ ਕੱਲ੍ਹ ਛੁੱਟੀ ਹੋਊਗੀ। ਚਲੋ ਹੋਣੀ ਚਾਹੀਦੀ ਆ, ਤੇ ਬੱਚਿਆਂ ਨੂੰ ਲਾਲਚ ਹੀ ਹੁੰਦਾ। ਤੇ ਦੇਖੋ ਜੀ, ਹੁਣ ਦੇਖਦੇ ਰੋਟੀ ਪਾਣੀ ਖਾ ਕੇ ਚੱਲਦੇ ਜਾਂਦੇ ਖੂਹ ਨੂੰ, ਤੇ ਕੀ ਪ੍ਰੋਗਰਾਮ ਆ ਖੂਹ 'ਤੇ, ਕੀ ਨਹੀਂ ਹੈਗਾ, ਹੈ ਨਾ। ਤੇ ਫਿਰ ਚੱਲਦੇ ਹਾਂ ਖੂਹ ਨੂੰ। ਸਾਡਾ ਕਾਲਾ ਪਤਾ ਨਹੀਂ ਚੱਲ ਗਿਆ, ਹੁਣੇ ਆਇਆ ਸੀ ਅਜੇ। ਦੇਖੋ ਜੀ, ਸਿਆਣੇ ਲੋਕ ਸਮਝਦੇ ਨਾ, ਕਾਲੇ ਕੁੱਤੇ ਨੂੰ ਰੋਟੀ ਪਾਉਣੀ ਬਹੁਤ ਵਧੀਆ ਹੁੰਦੀ ਆ, ਤੇ ਸਾਨੂੰ ਵਾਹਿਗੁਰੂ ਨੇ ਕੁਦਰਤੀ ਗਿਫਟ ਦੇ ਦਿੱਤਾ ਕਾਲੂ ਕਾਲਾ, ਹੈ ਨਾ, ਸਾਡਾ। ਤੇ ਰੋਟੀ ਪਾਉਣੀ ਵਧੀਆ ਹੁੰਦੀ ਰਹਿੰਦਾ ਸਾਡੇ ਆ ਉਹ, ਤੇ ਅਸੀਂ ਆਪਣਾ ਬਹੁਤ ਕਰਮ ਵਾਲੇ ਮੰਨਦੇ ਹਾਂ, ਸਾਨੂੰ ਰੱਬ ਨੇ ਗੋਡ ਗਿਫਟ ਦਿੱਤਾ, ਹੈ ਨਾ। ਤੇ ਕਾਲੇ ਕੁੱਤੇ ਨੂੰ ਰੋਟੀ ਪਾਉਣੀ ਵੈਸੇ ਹੀ ਚਲੋ ਵਧੀਆ ਹੁੰਦੀ ਹੈ ਨਾ, ਤੇ ਸਾਰਿਆਂ ਨੂੰ ਵਧੀਆ ਹੁੰਦੀ ਰੋਟੀ, ਜਾਨਵਰਾਂ ਨੂੰ, ਹੈ ਨਾ, ਜਿਹੜੇ ਬੇਜ਼ਬਾਨੇ ਹੋਣ ਤੇ ਉਹਨਾਂ ਨੂੰ ਵੀ ਆਸ ਹੁੰਦੀ ਆਪਣੇ ਤੇ। ਇੱਥੇ ਸਵੀਟੀ ਘੁੰਮਦੀ ਸੀਗੀ, ਉਹ ਵੀ ਪਤਾ ਨਹੀਂ ਕਿੱਥੇ ਚਲ ਗਈ ਆ। ਤੇ ਚਲੋ ਠੀਕ ਆ ਜੀ, ਹੁਣ ਦੇਖਦੇ ਕੰਮ ਕਾਰ ਘਰ ਦਾ ਕੋਈ ਵੀ। ਲਓ ਜੀ, ਅੰਦਰ ਝਾੜੂ ਲਾ ਲਿਆ। ਝਾੜੂ ਲਾ ਕੇ ਹੱਥ ਸਾਫ਼ ਕਰਕੇ ਫੇਰ ਪਰੌਂਠੇ ਪਕਾ ਕੇ ਖਾਧੇ ਮੂਲੀਆਂ ਵਾਲੇ, ਜਿਹੜੇ ਕੱਲ੍ਹ ਜਾਣੀ ਲਿਆਂਦੇ ਸੀ ਮੂਲੀਆਂ ਖੂਹ ਤੋਂ। ਤੇ ਆਹ ਦਰੀ ਵਿਛਾਉਂਦੇ ਆ, ਪੱਕੀ ਦਰੀ ਇੱਥੇ ਰੱਖੀ ਆ, ਤੇ ਫਿਰ ਨਹੀਂ ਤਾਂ ਕਾਲੂ ਹੁਣੀ ਚੱਕ ਕੇ ਲੈ ਜਾਂਦੇ ਆ ਦਰੀ ਨੂੰ, ਜੇ ਨਾ ਚੱਕੋ ਤਾਂ। ਤੇ ਖੇਡਦੇ ਰਹਿੰਦੇ ਆ।
ਧੁੱਪ ਲੱਗੀ ਹੋਈ ਬਹੁਤ ਵਧੀਆ। ਤੇ ਦੇਖੋ ਜੀ, ਹੁਣ ਕੱਪੜੇ ਮੇਰੇ ਟਾਈਮ ਨਾਲ ਸੁੱਕ ਜਾਣੇ ਆ, ਵਧੀਆ ਓਕੇ ਹੋ ਜਾਣੇ ਆ। ਤੇ ਧੁੱਪ ਬਹੁਤ ਸੋਹਣੀ ਲੱਗਣ ਡਈ ਆ। ਤੇ ਸਵੇਰੇ ਹੱਥ ਠਰਦੇ ਸੀਗੇ, ਕੋਰਾ ਸੀਗਾ ਸਵੇਰੇ ਪਿਆ ਤੇ ਠੰਡ ਸੀ ਉਦੋਂ ਸਵੇਰੇ, ਪਰ ਮੈਂ ਠੰਡ ਨੂੰ ਨਹੀਂ ਮੰਨਿਆ, ਫਟਾਫਟ ਕੰਮ ਨਿਬੜਿਆ। ਚਲੋ ਮੈਂ ਕਿਹਾ ਸੌਖਾ ਰਹੂ, ਟਾਈਮ ਬਚ ਜਾਂਦਾ ਨਾਲੇ, ਹੈ ਨਾ। ਇਹ ਦੇਖੋ ਕਿੱਦਾਂ ਨਿਆਣਿਆਂ ਨੇ ਡੋਰਾਂ ਖਿਲਾਰੀਆਂ ਤੇ ਪਤੰਗਾਂ ਦਾ ਅੱਜਕੱਲ੍ਹ ਬੜਾ ਜ਼ੋਰ ਆ। ਤੇ ਉਹ ਦੇਖੋ ਪਤੰਗ ਤੁਹਾਨੂੰ ਦਿਖਾਈ ਦਿੰਦਾ ਹੋਊਗਾ, ਮਨਜੋਤ ਸਿੰਘ ਪਤੰਗ ਚੜਾਉਣ ਡਿਆ ਤੇ ਗੁਰਲਾਲ ਹੁਣੀ ਬੈਠੇ ਅੰਦਰ ਹਜੇ। ਤੇ ਪਰੌਂਠਿਆਂ ਮਗਰੋਂ ਚਾਹ ਵੀ ਪੀ ਲਈ। ਚਾਹ ਪੀ ਕੇ ਹੁਣ ਘੜੀ ਧੁੱਪ ਸੇਕ ਕੇ ਤੇ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਆ ਖੂਹ ਨੂੰ ਜਾਣ ਦਾ, ਤੇ ਦੇਖਦੇ ਕੀ ਇੱਥੇ ਖੂਹ 'ਤੇ ਬਣਦਾ, ਕੀ ਹੁੰਦਾ ਆ, ਤੁਹਾਨੂੰ ਦਿਖਾਉਂਦੇ ਜਾ ਕੇ, ਹੈ ਨਾ। ਘੜੀ ਧੁੱਪ ਸੇਕ ਕੇ। ਡਾਕਟਰ ਸਾਹਿਬ ਗਏ ਆ ਮੇਰਾ ਖਿਆਲ ਪਾਣੀ ਪੂਣੀ ਮੋੜਿਆ ਜਿਹੜਾ ਰਹਿੰਦੀ ਕਣਕ ਨਾ, ਤੁਹਾਨੂੰ ਦਰਸ਼ਨ ਕਰਾਉਣੇ ਜਾ ਕੇ, ਹੈ ਨਾ। ਤੇ ਸਾਰੇ ਸਾਡੇ ਵਲੌਗ ਨਾਲ ਤੁਸੀਂ ਬਣੇ ਰਿਹਾ ਕਰੋ ਤੇ ਸਾਡੇ ਵਲੌਗ ਨੂੰ ਅੰਤ ਤੱਕ ਦੇਖਿਆ ਕਰੋ। ਤੇ ਓਕੇ ਆ ਜੀ। ਸਾਡੇ ਇੱਥੇ ਸੁਖਮਨੀ ਸਾਹਿਬ ਦਾ ਭੋਗ ਆ ਤੇ ਸੱਦਾ ਆ, ਦੇਖੋ ਜਾ ਹੁੰਦਾ ਕਿ ਨਹੀਂ ਜਾ ਹੁੰਦਾ ਹੈਗਾ। ਹੈਲੋ, ਹਾਂਜੀ, ਅਸੀਂ ਆ ਗਏ ਹੁਣ ਖੂਹ ਤੇ, ਤੇ ਡਾਕਟਰ ਸਾਹਿਬ ਨੇ ਪਾਣੀ ਮੋੜਿਆ। ਤੇ ਦੇਖੋ ਜੀ, ਉਹ ਚੱਲਦੀ ਆ ਮੋਟਰ ਆਪਣੀ ਤੇ ਆ ਰਾਹੀਂ ਹੁਣ ਇੱਧਰਲੀ ਸਾਈਡ ਪਾਣੀ ਜਾਂਦਾ ਪਿਆ ਆ। ਤੇ ਅਸੀਂ ਆਏ ਆ ਚਾਹ ਲੈ ਕੇ, ਚਾਹ ਲੈ ਕੇ ਆਏ ਆ ਤੇ ਚਾਹ ਹੈਗੀ ਸਾਡੀ ਗੁੜ ਦੀ। ਹਾਂ, ਇੱਥੇ ਲੈ ਕੇ ਆਵਾਂ? ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੇ ਤੁਹਾਨੂੰ ਪਤਾ ਵੀ ਪਿੰਡ ਵਾਲੇ ਚਾਹ ਪੀਂਦੇ ਹੁੰਦੇ ਆ ਤੇ ਚਾਹ ਦੇ ਜ਼ਿਆਦਾ ਪਿਆਰੇ ਆ ਇਹ। ਤੇ ਧੁੱਪ ਨਾਲ ਥੋੜ੍ਹੀ ਥੋੜ੍ਹੀ ਹਵਾ ਵੀ ਚੱਲਦੀ ਪਈ ਆ ਤੇ ਮੇਰਾ ਖਿਆਲ 12:30 ਦਾ ਹੋ ਗਿਆ ਟਾਈਮ। ਤਾਂ ਦੇਖੋ ਆੜ ਪਾਣੀ ਜਾਈ ਜਾਂਦਾ ਆ ਤੇ ਕਣਕਾਂ ਨੂੰ ਪਾਣੀ ਲੱਗਦਾ ਪਿਆ। ਤੇ ਬਸ ਕੁਛ 2 ਕੁ ਮਹੀਨੇ ਮੇਰੇ ਖਿਆਲ ਆ ਕਣਕਾਂ ਦੇ, ਫਿਰ ਵਾਢੀਆਂ ਸ਼ੁਰੂ ਹੋ ਜਾਣੀਆਂ, ਕੰਮ ਕਾਰ ਸ਼ੁਰੂ ਹੋ ਜਾਣੇ ਆ। ਤੇ ਕੰਮ ਤਾਂ ਵੈਸੇ ਨਹੀਂ ਜ਼ਿਮੀਂਦਾਰਾਂ ਦੇ ਮੁੱਕਦੇ ਹੈਗੇ, ਹੈ ਨਾ। ਵਾਹਿਗੁਰੂ। ਜੋਤ ਨੂੰ ਬਸ ਆਹੀ ਲਾਹਾ ਹੁੰਦਾ। ਹਾਂਜੀ, ਪੀ ਲਓ ਚਾਹ ਜੀ ਗੁੜ ਵਾਲੀ। ਚਾਹ ਗੁੜ ਵਾਲੀ ਲੈ ਕੇ ਆਈ ਤੁਹਾਡੇ ਲਈ ਬਣਾ ਕੇ ਹੁਣ ਮੈਂ। ਕੌਣ ਆ? ਅੱਛਾ, ਉਹ ਇੱਥੇ ਪੀਣੀ, ਇੱਥੇ ਹੀ? ਫੜੋ।
ਹਾਂ, ਇਹਨੂੰ ਕੀ ਟੱਕੀ ਕਰਨੀ ਆ?
ਸਟਿੱਕ ਲੈਣ ਦੀ ਆ।
आज मैं रेत नहीं थी मैं।
ਸਹੀ ਕੰਮ ਕਰਦੇ ਤੁਸੀਂ, ਹਨਾ। ਹਾਂਜੀ, ਚਾਹ ਹੁਣ ਪੀ ਰਹੇ ਆ ਤੇ ਧੁੱਪ ਵੀ ਬਹੁਤ ਤੇਜ਼ ਸਖਤ ਆ।
ਓਏ ਮੁਝੇ ਤੁਰ ਕੇ ਜਾਓ, ਦੇਖ ਕਿਆ ਬਸ ਲੱਗਾ। ਤੁਰ ਕੇ ਜਾ,
ਕੀ ਹੋ ਗਿਆ ਹੁਣ ਇਹਦਾ? ਤੇ ਦੇਖੋ ਜੀ, ਹਰ ਐਤਵਾਰ ਪਲੈਨਿੰਗ ਕਰੀਦੀ ਜਾਣ ਦੀ, ਇਦਾਂ ਹੀ ਬਸ
ਜਾਓ ਜਾ,
ਤੂੰ ਆੜ
ਕੰਮ ਕਾਰ ਵਿੱਚ ਰਹਿ ਜਾਂਦੇ ਆਪਾਂ, ਹਨਾ, ਵੀ ਆਪਾਂ ਐਤਵਾਰ ਜਾਵਾਂਗੇ ਤੇ ਮੂਹਰੇ ਹੁੰਦਾ ਵੀ ਅਸੀਂ ਅੱਜ ਆਹ ਕੰਮ ਕਰਨੇ ਆ, ਅਸੀਂ ਜਾਣਾ ਆ, ਇਹ ਨਹੀਂ ਜਾਣਾ ਹੈਗਾ, ਅਸੀਂ ਕਣਕ ਨੂੰ ਪਾਣੀ ਮੋੜਨਾ, ਖਾਦ ਪਾਉਣੀ ਆ ਨਾ, ਕਿੰਨੇ ਕੰਮ ਕਾਰ ਹੁੰਦੇ ਜ਼ਿਮੀਂਦਾਰਾਂ ਦੇ।
ਦੂਜਾ ਕਹਿ ਰਿਹਾ ਇਧਰੋਂ ਦੂਜਾ ਨਹੀਂ, ਕੁਛ ਨੀ ਗਾ, ਕੁਛ ਨੀ ਗਾ ਉਧਰ ਪਰ ਖੜਾ ਦੇ ਕੁਛ ਖੜਾ ਦੇਖ ਜਾ,
ਤੇ ਨਾਲੇ ਦਿਨ ਵੀ ਉਹ ਤਾਂ ਪੱਧਰੇ ਹੋ ਗਏ ਆ। ਤੇ ਚਲੋ ਯਾਰ ਖੈਰ, ਜਦੋਂ ਜਾ ਹੋਣਾ ਉਦੋਂ ਹੀ ਜਾ ਹੋਣਾ ਆ। ਤੇ ਉਹ ਕਾਲਾ ਮੈਨੂੰ ਲੱਗਦਾ ਹੁਣ ਆਇਆ ਇਹ, ਆਇਆ ਸਾਡੇ ਨਾਲ ਹੀ ਰਾਹ ਵਿੱਚੋਂ ਤੇ ਪਿੱਛੇ ਪਿੱਛੇ ਆ ਗਏ ਸਾਡੇ ਹੁਣ। ਆ ਜਾ ਆ ਜਾ, ਦੌੜਾ ਹੀ ਆਉਣਾ ਇਹਨੇ ਹੁਣ। ਆਹ ਤੈਨੂੰ ਜੋ ਸੱਦਾ ਓਏ, ਉਹਨੂੰ ਸੁਣ ਪਿਆ ਉਹਨੂੰ ਕੁਛ, ਤਾਂ ਚੱਲ ਗਿਆ ਉਧਰ ਨੂੰ। ਆ ਜਾ ਆ ਜਾ, ਭੱਜਿਆ ਭੱਜਿਆ, ਸ਼ਾਬਾਸ਼, ਚੱਲ ਚੱਲ, ਬਹਿ ਜਾ ਇੱਥੇ ਹੁਣ, ਥੱਕ ਗਿਆ ਹੋਣਾ ਆ। ਆਪ ਹੀ ਸਾਈਡ ਨੂੰ ਹੋ ਗਿਆ ਵੀ ਮੈਨੂੰ ਮੋਟਰਸਾਈਕਲ ਵਾਲਾ ਕੁਛ ਕਵੇ ਨਾ। ਉਹ ਚੱਲ ਜਾ ਜੋਤ ਕੋ, ਭੱਜ ਜਾ ਓਏ, ਚੱਲ ਭੱਜ, ਛੇਤੀ ਕਰ।
ਬਾਜ ਮਾਰ ਲਾ ਓਏ, ਬਾਜ ਮਾਰ ਲਾ,
ਨਹਾ ਗਿਆ, ਵਾਲ ਗਿੱਲੇ ਹੋਏ ਆ।
ਬਾਜ ਮਾਰ ਲਾ।
ਜੋਤ ਬਾਈ ਮਾਰੇ ਨੂੰ ਓਏ, ਦੌੜਾ ਹੀ ਜਾਊਗਾ ਹੁਣ ਮਿੰਟੋ ਮਿੰਟੀ।
ਐਸਾ ਸਿਆਣਾ ਕੁੱਤਾ
ਸਾਰਾ ਪਤਾ ਉਹਨੂੰ,
ਇਹ ਕਿਤੇ ਹੋ ਗਿਆ
ਸਾਰਾ ਪਤਾ ਵੀ ਮੈਨੂੰ ਵਾਜਾਂ ਮਾਰਦੇ ਆ। ਅਸੀਂ ਘਰੋਂ ਨਿਕਲੇ ਸਹੀ, ਮਿੰਟੋ ਮਿੰਟੀ ਆ ਗਏ ਸਾਡੇ ਨਾਲ ਵੀ ਹੁਣ ਚੱਲੇ ਆ ਖੂਹ ਨਾਲ ਜਾਣਾ ਮੈਂ ਇਹਨਾਂ ਦੇ। ਇੰਨਾ ਸਿਆਣਾ ਜਾਨਵਰ ਆ, ਕੁਦਰਤੀ ਸਿਆਣਾ। ਵਾਹਿਗੁਰੂ। ਅੱਛਾ, ਆ ਇੱਧਰਲੀ ਪੱਟੀ ਭਰਦੀ ਸਾਰੀ ਹੈ ਨਾ,
ਪਤਾ ਨਹੀਂ।
ਬਾਅਦ ਚੋਂ ਫਿਰ ਇੱਧਰਲੀ ਵਾਰੀ, ਉੱਧਰਲੀ ਸਾਰਾ ਭਰ ਗਿਆ ਉੱਧਰਲੇ ਪਾਸੇ, ਆਹ ਸਾਈਡ ਰਹਿ ਗਈ ਸਾਰੀ ਹੈ ਨਾ। ਹੁਣ ਦਿਨ ਦੀ ਲਾਈਟ ਆ ਨਾ ਅੱਜ, ਜੋ ਉਹਦੇ ਮਗਰ ਚਲ ਗਿਆ, ਉਹ ਦੇਖੋ।
ਕੋਲਾ ਬਰੂ ਗਰਾ ਮੰਗਾ ਕੇ ਬੰਦੇ ਦੇ ਆਇਆ ਹੈ ਨਹੀਂਗਾ।
ਲੈ ਲਵੇ, ਕੋਈ ਗੱਲ ਨਹੀਂ, ਉਹ ਲੈ ਲਵੇ।
ਭਰ ਗਿਆ,
ਜੋਦੇ ਨੂੰ ਭਜਾ ਭਜਾ ਕੇ ਲਿਆਇਆ ਇਹਨੂੰ,
ਉਹ ਭਰ ਗਿਆ ਆ।
ਦੌੜ ਲਵਾ ਲਿਆ ਇਹਦੀ। ਲੱਗਾ ਨੀ ਬੰਨੇ ਤੇ ਹਜੇ ਪਾਣੀ, ਦੌੜ ਲਵਾ ਜਰਾ, ਥੋੜਾ ਸਰੀਰ ਹਲਕਾ ਹੋਵੇ ਇਹਦਾ।
ਹਾਂ,
ਨਹੀਂ ਚੜਿਆ
ਕਿੰਨਾ ਕੁ ਰਹਿੰਦਾ ਆ
ਭਜਾ ਇਹਨੂੰ ਜਲਦੀ, ਤੇਜ਼ੀ ਭਜਾ ਇਹਨੂੰ, ਤੇਜ਼ੀ ਭਜਾ, ਤੇਜ਼ੀ।
ਪਾਣੀ ਤਾਂ ਬਹੁਤ ਪਿਆ ਆ।
ਕਾਲਿਆ ਜਾ ਤੂੰ ਆ, ਭੱਜੀ ਜਾਣ ਡਿਆ ਉਹਨੂੰ ਭਜਾ ਨਾਲ। ਅੱਜ ਭੱਜਣੋਂ ਥੋੜਾ ਤੇਜ਼ ਨਹੀਂ ਹੈਗਾ ਇਹ।
ਥੋੜਾ ਰਹਿੰਦਾ।
ਪਤਾ ਪਾਣੀ ਕਿੰਨਾ ਕੁ ਰਹਿੰਦਾ?
ਕਾਲੇ, ਕੀ ਹੈ, ਥੱਕਾ ਆ ਅੱਜ? ਠੀਕ ਨੀ ਗਾ? ਬੋਲਦਾ ਨਹੀਂ ਅੱਜ, ਭੱਜਦਾ ਘੱਟ ਆ ਤੂੰ। ਤੇ ਉਹ ਚੱਲਿਆ ਛੋਟਾ ਜ਼ਿਮੀਂਦਾਰ ਵੀ ਨਾਲ ਦੇਖਣ ਨੱਕਾ ਹੁਣ। ਤੇ ਨੱਕੇ ਮੁੜਦੇ ਆ ਤੇ ਉਹ ਪਰਲੀ ਸਾਈਡ ਪਾਣੀ ਲੱਗਣਾ ਆ। ਤਾਂ ਸਾਹਿਬ ਜੀ ਮੇਰੇ ਕੁਛ ਠੀਕ ਨਹੀਂ ਹੈਗੇ, ਸਿਹਤ ਕੁਛ ਇਦਾਂ ਹੀ ਡਾਊਨ ਜਿਹੀ ਆ, ਤਾਂ ਹੀ ਨਹੀਂ ਬੋਲਦੇ ਅੱਜ। ਨਹੀਂ ਤੁਹਾਨੂੰ ਗੱਲਾਂ ਸੁਣਾਉਣੀਆਂ ਸੀਗੀਆਂ। ਯੋ ਚਾਹ ਲੈ ਲਾ। ਹੈਂ, ਓਕੇ, ਚਾਹ ਇੱਕਦਮ। ਕਾਲਾ ਚੱਲ ਗਿਆ ਉਧਰ ਨੂੰ। ਉਹ ਦੇਖੋ ਜੀ, ਬੰਨੇ ਲੱਗਦੇ, ਅੱਛਾ ਨੱਕੇ ਲੱਗਦੇ ਬੰਨੇ ਦੇ। ਮੈਨੂੰ ਲੱਗਦਾ ਇਹ ਕਿਆਰਾ ਭਰ ਗਿਆ, ਹੁਣ ਲਾਸਟ ਵਾਲਾ ਭਰਨਾ ਹੋਣਾ ਨਾ।
ਹਾਂ।
ਠੀਕ ਆ, ਠੀਕ।
ਨਹੀਂ, ਹਲੇ ਦੋ ਹੋਰ ਪਏ ਆ।
ਅੱਛਾ ਅੱਛਾ।
ਜਦੋਂ ਆ ਦਿਆਂ ਨੂੰ ਹੁਣ ਪਾਣੀ ਮੋੜਿਆ ਨਾ, ਤੇ ਉਸ ਤੋਂ ਬਾਅਦ ਚ ਇੱਕ ਹੋਰ ਪਿਆ।
ਇਹ ਲਾਸਟ ਵਾਲੇ ਜਿਹੜੇ ਦੋ ਰਹਿੰਦੇ ਆ ਨਾ। ਠੀਕ ਆ, ਠੀਕ ਹੈ, ਵਧੀਆ ਜੀ, ਵਧੀਆ, ਓਕੇ ਆ ਜੀ। ਮਿਹਨਤ ਹੀ ਸਾਰਾ ਕੁਛ ਆ ਜੀ ਜ਼ਿੰਦਗੀ 'ਚ। ਅਸੀਂ ਆਪਣੇ ਖੁਸ਼ ਆ ਜੀ, ਅਸੀਂ ਬਹੁਤੇ ਖੁਆਇਸ਼ਾਂ ਨਹੀਂ ਰੱਖਦੇ ਹੈਗੇ, ਹੈ ਨਾ। ਜੋ ਪਰਮਾਤਮਾ ਜਿੱਥੇ ਰੱਖੇ, ਜੋ ਦੇਵੇ, ਉਹ 'ਚ ਹੀ ਖੁਸ਼ ਹੋ ਜਾਂਦੇ ਹਾਂ। ਤੇ ਜੇ ਆਪਾਂ ਯਾਰ ਜ਼ਿਆਦਾ ਖੁਆਇਸ਼ਾਂ ਰੱਖਦੇ ਹਾਂ ਤਾਂ ਆਪਾਂ ਫਿਰ ਦੁਖੀ ਹੁੰਦੇ ਹਾਂ ਨਾ। ਇਸ ਕਰਕੇ ਨਹੀਂ ਅਸੀਂ ਖੁਆਇਸ਼ ਨਹੀਂ ਰੱਖਦੇ ਬਹੁਤੀ। ਪਰਮਾਤਮਾ ਜੋ ਦਿੰਦਾ ਉਹਦੇ ਵਿੱਚ ਸ਼ੁਕਰ ਮਨਾਈਦਾ ਉਹਦਾ, ਹੈ ਨਾ। ਤੇ ਵਾਹਿਗੁਰੂ ਤੰਦਰੁਸਤੀ ਦਈਂ ਤੇ ਨਾਲੇ ਦੂਜਾ ਇਹ ਆਪਸ ਵਿੱਚ ਸਬਰ ਸੰਤੋਖ ਦਈਂ, ਸਲੂਕ ਦਈਂ, ਬਸ ਇਹ ਗੱਲ ਆ। ਤੇ ਉਹ ਦੇਖੋ ਕਾਲਾ, ਕਾਲਾ ਹਰੇ 'ਚ ਘੁੰਮਦਾ, ਹਰੀ ਹਰੀ ਕਣਕ 'ਚ ਘੁੰਮਦਾ ਕਾਲਾ।